Online ਤੇ ਲਾਈਵ ਕਲਾਸ ਦਾ ਸਮਾਂ ਹੋ ਚੁੱਕਾ ਜੀ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਅੱਜ ਦੀ ਪੰਜਾਬੀ ਦੀ ਕਲਾਸ ਦੇ ਵਿੱਚ ਦੋ ਹਜ਼ਾਰ ਸੋਲਾਂ ਦਾ ਜਿਹੜਾ ਪੇਪਰ ਸੋਲਵ ਕਰ, ਉਸ ਦਾ ਸੈਕਿੰਡ ਪਾਰਟ ਹੈ ਜੀ। ਇਹ ਇਕਵੰਜਾ ਤੋਂ ਲੈ ਕੇ ਸੌ ਤੱਕ ਕੁਐਸਚਨ ਡਿਸਕਸ ਕਰਨ ਵਾਲੇ ਹਾਂ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨਾ ਆਪਣੇ ਟੈਲੀਗ੍ਰਾਮ ਗਰੁੱਪ। ਪੰਜਾਬੀ ਮਾਸਟਰ ਕੈਡਰ ਦੀ ਤਿਆਰੀ ਦੇ ਲਈ ਗਰੁੱਪ ਜੁਆਇਨ ਕੀਤਾ ਜਾਵੇ ਐਟ ਪੰਜਾਬੀ ਤਿਆਰੀ, ਸਕੂਲ ਕੰਟੈਂਟ ਲਈ at R K online school, E T T paper A and B ਦੇ ਲਈ at E T T paper A and B, S S T master cadre ਦੇ ਲਈ ਐਟ ਐਸ ਐਸ ਤਿਆਰੀ। ਇਹਨਾਂ ਗਰੁੱਪਸ ਨੂੰ ਜੁਆਇਨ ਕੀਤਾ ਜਾਵੇ ਆਪਣੀ ਲੋੜ ਦੇ ਅਨੁਸਾਰ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਕੁਐਸਚਨ ਨੰਬਰ ਇਕਵੰਜਾ ਦੇ ਵੱਲ। ਹਾਂਜੀ, ਇਕਵੰਜਾ ਨੰਬਰ ਕੁਐਸਚਨ ਹੈ, ਵਿਆਹੀ ਜਾਣ ਵਾਲੀ ਕੁੜੀ ਦੇ ਮਨੋਭਾਵ ਕਿਸ ਕਾਵਿ ਰੂਪ ਵਿੱਚ ਪੇਸ਼ ਹੁੰਦੇ ਹਨ? ਆਪਸ਼ਨ ਏ ਘੋੜੀਆਂ, ਬੀ ਸਿੱਠਣੀਆਂ, ਸੀ ਸੁਹਾਗ, ਡੀ ਛੰਦ ਪਰਾਗਾ ਵਿੱਚ। ਸਹੀ ਆਪਸ਼ਨ ਚੁਣਿਆ ਜਾਵੇ ਕੁਐਸਚਨ ਨੰਬਰ ਇਕਵੰਜਾ ਦੇ ਲਈ। ਹਾਂਜੀ, ਬਹੁਤ ਹੀ ਈਜ਼ੀ ਕੁਐਸਚਨ ਹੈ, ਸਹੀ ਉੱਤਰ ਚੁਣੋ ਕੁਐਸਚਨ ਨੰਬਰ ਇਕਵੰਜਾ ਦੇ ਲਈ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਇਕਵੰਜਾ ਨੰਬਰ ਦੇ ਲਈ ਸੁਹਾਗ ਆ ਰਿਹਾ, ਬਿਲਕੁਲ ਠੀਕ ਉੱਤਰ ਹੈ। ਬਾਕੀ ਨੋਟ ਕਰਨ ਜਿਨ੍ਹਾਂ ਦਾ ਸੀ ਤੋਂ ਸਿਵਾਏ ਕੋਈ ਹੋਰ ਆਨਸਰ ਆਇਆ ਹੈ। ਕੁਐਸਚਨ ਨੰਬਰ ਬਵੰਜਾ ਦੇ ਵੱਲ ਵਧਦੇ ਹਾਂ ਜੀ। ਬਵੰਜਾ ਨੰਬਰ ਏ, ਦੰਤ ਕਥਾ ਹੁੰਦੀ ਹੈ। ਆਪਸ਼ਨ ਏ ਮਿਥਿਹਾਸਕ, ਬੀ ਇਤਿਹਾਸ ਮਿਥਿਹਾਸ ਦਾ ਸੁਮੇਲ, ਸੀ ਇਤਿਹਾਸਕ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਬਵੰਜਾ ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਪ੍ਰਸ਼ਨ ਨੰਬਰ ਬਵੰਜਾ ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਇਤਿਹਾਸ ਤੇ ਮਿਥਿਹਾਸ ਦਾ ਸੁਮੇਲ, ਬਿਲਕੁਲ ਠੀਕ ਆਨਸਰ ਹੈ। ਬਾਕੀ ਨੋਟ ਕਰਨ ਜਿਨ੍ਹਾਂ ਦਾ ਆਨਸਰ ਆਪਸ਼ਨ ਬੀ ਤੋਂ ਸਿਵਾਏ ਕੋਈ ਹੋਰ ਆਇਆ ਹੈ। ਕੁਐਸਚਨ ਨੰਬਰ ਤਰਵੰਜਾ, ਕਿਹੜਾ ਲੋਕ ਕਾਵਿ ਰੂਪ ਬਾਲ ਖੇਡ ਨਾਲ ਸੰਬੰਧਿਤ ਨਹੀਂ ਹੈ? ਆਪਸ਼ਨ ਏ ਕਿੱਕਲੀ, ਬੀ ਥਾਲ, ਸੀ ਲੋਰੀ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਤਰਵੰਜਾ ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਕਰੋ ਜੀ। ਕਿਹੜਾ ਲੋਕ ਕਾਵਿ ਰੂਪ ਬਾਲ ਖੇਡ ਨਾਲ ਸੰਬੰਧਿਤ ਨਹੀਂ ਹੈ? ਹਾਂਜੀ, ਇਹਨਾਂ ਦੇ ਵਿੱਚੋਂ ਲੋਰੀ ਸਹੀ ਉੱਤਰ ਹੋਵੇਗਾ। ਲੋਰੀ ਦਾ ਸੰਬੰਧ ਬਾਲ ਖੇਡ ਨਾਲ ਨਹੀਂ ਹੈ, ਬਾਕੀ ਸਭ ਦਾ ਹੈ, ਕਿੱਕਲੀ ਦਾ ਵੀ ਹੈ, ਥਾਲ ਦਾ ਵੀ। ਕੁਐਸਚਨ ਨੰਬਰ ਚੁਰੰਜਾ, ਪੰਜਾਬ ਵਿੱਚ ਪੋਠੋਹਾਰੀ ਸੱਭਿਆਚਾਰ ਨਾਲ ਸੰਬੰਧਿਤ ਖਿੱਤਾ ਹੈ। ਆਪਸ਼ਨ ਏ ਭਾਰਤੀ ਪੰਜਾਬ ਵਿੱਚ, ਬੀ ਪਾਕਿਸਤਾਨੀ ਪੰਜਾਬ ਵਿੱਚ, ਸੀ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਦੋਹਾਂ ਪਾਸੇ ਤੇ ਡੀ ਭਾਰਤੀ ਪੰਜਾਬ ਪੰਜਾਬ ਦੇ ਪੁਨਰਗਠਨ ਸਮੇਂ ਹਰਿਆਣਾ ਵਿੱਚ ਚਲਾ ਗਿਆ ਹੈ। ਚੁਰੰਜਾ ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਕੁਐਸਚਨ ਨੰਬਰ ਚੁਰੰਜਾ ਦੇ ਲਈ ਸਹੀ ਉੱਤਰ ਚੁਣੋ ਜੀ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਪਾਕਿਸਤਾਨੀ ਪੰਜਾਬ ਦੇ ਵਿੱਚ ਤੇ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਦੋਹਾਂ ਪਾਸੇ। ਦੇਖੋ, ਦੋ ਆਨਸਰ ਤੁਹਾਡੇ ਹੋ ਸਕਦੇ ਨੇ ਇਸ ਕੁਐਸਚਨ ਦੇ ਲਈ ਚੁਰੰਜਾ ਨੰਬਰ ਲਈ। ਹਾਂਜੀ, ਪਰ ਸਹੀ ਆਨਸਰ ਹੈ ਜੀ ਪਾਕਿਸਤਾਨੀ ਪੰਜਾਬ ਵਿੱਚ, ਆਪਸ਼ਨ ਬੀ। ਬੀ ਜਿਨ੍ਹਾਂ ਨੇ ਚੁਣਿਆ ਬਿਲਕੁਲ ਠੀਕ, ਬਾਕੀ ਨੋਟ ਕਰਨ ਜੀ। ਇੱਥੇ ਬਾਈ ਮਿਸਟੇਕ ਕਹਿ ਸਕਦੇ ਹੋ ਤੁਸੀਂ ਸੀ ਗਲਤ, ਜਾਂ ਫਿਰ ਕੁਛ ਹੱਦ ਤੱਕ ਕਿਉਂਕਿ ਵੰਡ ਹੋਈ ਹੈ ਤਾਂ ਹੋ ਸਕਦਾ ਉਹ ਚੀਜ਼ ਮਾਈਂਡ 'ਚ ਆ ਰਹੀ ਹੋਵੇ, ਪਰ ਆਨਸਰ ਜ਼ਿਆਦਾ ਸਹੀ ਬੀ ਹੀ ਹੈ। ਇੱਥੇ ਬਾਈ ਮਿਸਟੇਕ ਗਲਤ ਟਾਈਪ ਹੋਇਆ। ਕੁਐਸਚਨ ਨੰਬਰ ਪਚਵੰਜਾ, ਸੱਭਿਆਚਾਰ ਅਤੇ ਸੰਸਕ੍ਰਿਤੀ ਸ਼ਬਦ ਹਨ। ਆਪਸ਼ਨ ਏ ਦੋਵੇਂ ਦੋਵੇਂ ਅੰਗਰੇਜ਼ੀ ਸ਼ਬਦ ਕਲਚਰ ਦੇ ਸਮਾਨ ਅਰਥਾਂ ਵਿੱਚ ਵਰਤੇ ਜਾਂਦੇ ਹਨ, ਬੀ ਵੱਖ-ਵੱਖ ਅਰਥਾਂ ਦੇ ਸੂਚਕ ਹਨ, ਸੀ ਸੱਭਿਆਚਾਰ ਕਲਚਰ ਸ਼ਬਦ ਲਈ ਅਤੇ ਸੰਸਕ੍ਰਿਤੀ ਸਿਵਲਾਈਜੇਸ਼ਨ ਸ਼ਬਦ ਲਈ ਵਰਤੋਂ ਵਿੱਚ ਆਉਂਦੇ ਹਨ, ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਸਹੀ ਉੱਤਰ ਚੁਣੋ ਜੀ। ਹਾਂਜੀ, ਪਚਵੰਜਾ ਦੇ ਲਈ ਸਹੀ ਉੱਤਰ ਹੋਵੇਗਾ ਜੀ, ਕਰੋ ਆਨਸਰ, ਸੱਭਿਆਚਾਰ ਅਤੇ ਸੰਸਕ੍ਰਿਤੀ। ਹਾਂਜੀ, ਦੋਵੇਂ ਹੀ ਸ਼ਬਦ ਜਿਹੜੇ ਨੇ ਉਹ ਅੰਗਰੇਜ਼ੀ ਸ਼ਬਦ ਕਲਚਰ ਦੇ ਸਮਾਨ ਅਰਥਾਂ ਦੇ ਵਿੱਚ ਵਰਤੇ ਜਾਂਦੇ ਹਨ, ਸੋ ਆਪਸ਼ਨ ਏ ਹੋਵੇਗਾ ਕਰੈਕਟ ਆਨਸਰ। ਹਾਂਜੀ, ਇੱਥੇ ਵੀ ਬਾਈ ਮਿਸਟੇਕ ਗਲਤ ਟਾਈਪਿੰਗ ਹੈ, ਸਹੀ ਆਪਸ਼ਨ ਏ ਹੀ ਹੋਵੇਗਾ। ਕੁਐਸਚਨ ਨੰਬਰ ਛਪੰਜਾ ਹੈ, ਬਹੁ ਧਰਮੀ ਸੱਭਿਆਚਾਰ ਵਿੱਚ ਧਾਰਮਿਕ ਫਿਰਕਾ ਪ੍ਰਸਤੀ ਹੈ। ਆਪਸ਼ਨ ਏ ਵਿਭਿੰਨ ਧਾਰਮਿਕ ਸਮੁਦਾਵਾਂ ਦਾ ਇੱਕ ਦੂਜੇ ਬਾਰੇ ਆਦਰ ਭਾਵ, ਬੀ ਸਮਾਜ ਨੂੰ ਤੋੜਨ ਵਾਲੀ ਪ੍ਰਵਿਰਤੀ, ਸੀ ਸਮਾਜ ਨੂੰ ਇਕਜੁੱਟ ਰੱਖਣ ਵਾਲਾ ਰੁਝਾਨ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਛਪੰਜਾ ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਬਹੁ ਧਰਮੀ ਸਭ ਸੱਭਿਆਚਾਰ ਵਿੱਚ ਧਾਰਮਿਕ ਫਿਰਕਾ ਪ੍ਰਸਤੀ, ਧਾਰਮਿਕ ਫਿਰਕਾ ਪ੍ਰਸਤੀ ਸਮਾਜ ਨੂੰ ਤੋੜਦੀ ਹੈ, ਸੋ ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ, ਸਮਾਜ ਨੂੰ ਤੋੜਨ ਵਾਲੀ ਪ੍ਰਵਿਰਤੀ। ਕੁਐਸਚਨ ਨੰਬਰ ਸਤਵੰਜਾ, ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਪੁਸਤਕ ਦਾ ਲੇਖਕ ਹੈ। ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਪੁਸਤਕ ਦਾ ਲੇਖਕ ਕੌਣ ਹੈ? ਆਪਸ਼ਨ ਏ ਸੱਸਾ ਸੱਸਾ ਮੋਲ, ਬੀ ਟੀ ਆਰ ਜੀਤ ਸਿੰਘ ਜੋਸ਼ੀ ਤੇ D Gurbakhsh Singh Frank. Question number ਸਤਵੰਜਾ ਲਈ ਆਨਸਰ ਕਰੋ ਜੀ। ਹਾਂਜੀ, ਸਤਵੰਜਾ ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਜਿਨ੍ਹਾਂ ਦਾ ਆਨਸਰ ਆ ਰਿਹਾ ਜੀ ਗੁਰਬਖਸ਼ ਸਿੰਘ ਫਰੈਂਕ, ਬਿਲਕੁਲ ਠੀਕ ਆਨਸਰ ਹੈ। ਕੁਐਸਚਨ ਨੰਬਰ ਅਠਵੰਜਾ ਦੇ ਵੱਲ ਵਧਦੇ ਹਾਂ। ਅਠਵੰਜਾ ਨੰਬਰ ਕੁਐਸਚਨ ਹੈ, ਪੰਜਾਬ ਦੀ ਲੋਕਧਾਰਾ ਪੁਸਤਕ ਦਾ ਕਰਤਾ ਹੈ। Option A Mahinder Singh Randhawa, B Davinder Satyarthi, C Sohinder Singh Vanjara Bedi ਤੇ ਡੀ ਕਰਨੈਲ ਸਿੰਘ ਥਿੰਦ। ਅਠਵੰਜਾ ਨੰਬਰ ਕੁਐਸਚਨ ਦੇ ਲਈ ਸਹੀ ਆਨਸਰ ਚੁਣੋ ਜੀ।
ਕੁਐਸਚਨ ਨੰਬਰ ਅਠਵੰਜਾ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਸੁਹਿੰਦਰ ਸਿੰਘ ਵਣਜਾਰਾ ਬੇਦੀ, ਜਿਨ੍ਹਾਂ ਦਾ ਆਨਸਰ ਆਇਆ ਹੈ, ਬਿਲਕੁਲ ਸਹੀ ਉੱਤਰ ਹੈ। ਪੰਜਾਬ ਦੀ ਲੋਕਧਾਰਾ ਪੁਸਤਕ ਦਾ ਕਰਤਾ ਸੁਹਿੰਦਰ ਸਿੰਘ ਵਣਜਾਰਾ ਬੇਦੀ। ਉਨਾਹਠ ਨੰਬਰ ਕੁਐਸਚਨ ਹੈ, ਵਾਕੰਸ਼ ਇਕਾਈ ਹੈ। ਆਪਸ਼ਨ ਹੈ ਉਪਵਾਕ ਤੋਂ ਛੋਟੀ ਤੇ ਸ਼ਬਦ ਤੋਂ ਵੱਡੀ, ਬੀ ਸ਼ਬਦ ਤੋਂ ਛੋਟੀ ਤੇ ਉਪਵਾਕ ਤੋਂ ਵੱਡੀ, ਸੀ ਭਾਵੰਸ਼ ਤੋਂ ਵੱਡੀ ਤੇ ਸ਼ਬਦ ਤੋਂ ਛੋਟੀ ਤੇ ਡੀ ਸ਼ਬਦ ਤੋਂ ਛੋਟੀ ਤੇ ਧਾਤੂ ਤੋਂ ਵੱਡੀ। ਉਨਾਹਠ ਨੰਬਰ ਦੇ ਲਈ ਸਹੀ ਉੱਤਰ ਚੁਣੋ ਜੀ। ਵਾਕੰਸ਼ ਕੀ ਹੈ, ਕਿਹੜੀ ਇਕਾਈ ਹੈ? ਇਹ ਹੈ ਜੀ ਉਪਵਾਕ ਤੋਂ ਛੋਟੀ ਤੇ ਸ਼ਬਦ ਤੋਂ ਵੱਡੀ ਇਕਾਈ, ਆਪਸ਼ਨ ਏ ਸਹੀ ਹੋਵੇਗਾ। ਸੱਠ ਨੰਬਰ ਕੁਐਸਚਨ ਹੈ, ਪੱਪਾ ਭੱਬਾ ਮੰਮਾ ਪੱਪਾ ਭੱਬਾ ਬੱਬਾ ਮੰਮਾ ਵਿਅੰਜਨ ਹਨ। ਆਪਸ਼ਨ ਏ ਕੰਠੀ, ਬੀ ਹੋਠੀ, ਸੀ ਦੰਤੀ ਤੇ ਡੀ ਉਲਟ ਜੀਭੀ। ਸੱਠ ਨੰਬਰ ਦੇ ਲਈ ਆਨਸਰ ਚੁਣੋ ਜੀ। ਕੁਐਸਚਨ ਨੰਬਰ ਸੱਠ ਦੇ ਲਈ ਉੱਤਰ ਚੁਣਿਆ ਜਾਵੇ। ਹਾਂਜੀ, ਇਹ ਹੋਠੀ ਵਿਅੰਜਨ ਨੇ, ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਅੱਗੇ ਵਧਣ ਤੋਂ ਪਹਿਲਾਂ ਨੋਟ ਕਰੋ, ਇੱਥੇ ਵੀ ਮਿਸ ਟਾਈਪ ਹੋਇਆ ਹੈ। ਹਾਂਜੀ, ਇਕਾਹਠ ਨੰਬਰ ਕੁਐਸਚਨ ਹੈ ਜੀ, ਪੰਜਾਬੀ ਵਿੱਚ ਵਿਅੰਜਨ ਗੁੱਛਿਆਂ ਦੀਆਂ ਕਿਸਮਾਂ ਹਨ। ਆਪਸ਼ਨ ਏ ਸੱਤ, ਬੀ ਨੌ, ਸੀ ਦਸ, ਡੀ ਦੋ। ਇਕਾਹਠ ਨੰਬਰ ਕੁਐਸਚਨ ਦੇ ਲਈ ਆਨਸਰ ਕਰੋ ਜੀ। ਵਿਅੰਜਨ ਗੁੱਛੇ ਗੁੱਛੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਜੀ? ਜਿਨ੍ਹਾਂ ਦਾ ਆਨਸਰ ਦੋ ਆ ਰਿਹਾ ਹੈ, ਬਿਲਕੁਲ ਠੀਕ ਹੈ, ਡੀ ਆਪਸ਼ਨ ਸਹੀ ਹੋਵੇਗਾ ਜੀ। ਕੁਐਸਚਨ ਨੰਬਰ ਬਾਹਠ, ਛੋਟੀ ਤੋਂ ਛੋਟੀ ਅਰਥ ਭਰਪੂਰ ਇਕਾਈ ਵਿਆਕਰਨਿਕ ਇਕਾਈ ਹੈ। ਅਰਥ ਭਰਪੂਰ ਵਿਆਕਰਨਿਕ ਇਕਾਈ ਪੁੱਛੀ ਗਈ ਹੈ। ਆਪਸ਼ਨ ਏ ਸੁਤੰਤਰ ਉਪਵਾਕ, ਬੀ ਭਾਵੰਸ਼, ਸੀ ਸਵਾਧੀਨ ਉਪਵਾਕ ਤੇ ਡੀ ਪਰਾਧੀਨ ਉਪਵਾਕ। ਹਾਂਜੀ, ਇਹ ਪ੍ਰਸ਼ਨ ਬਹੁਤ ਹੀ ਘੱਟ ਕਿਤਾਬਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਪਰ ਇਹ ਬਿਲਕੁਲ ਸਹੀ ਕੁਐਸਚਨ ਹੈ ਜੀ। ਛੋਟੀ ਤੋਂ ਛੋਟੀ ਅਰਥ ਭਰਪੂਰ ਇਕਾਈ ਜਿਹੜੀ ਸ਼ਬਦ ਨੂੰ ਮੰਨ ਲੈਂਦੇ ਆ, ਪਰ ਸ਼ਬਦ ਤੋਂ ਵੀ ਛੋਟਾ ਭਾਵੰਸ਼ ਮੰਨ ਲਿਆ ਜਾਂਦਾ ਹੈ, ਜੋ ਕਿ ਸ਼ਬਦ ਦਾ ਹੀ ਇੱਕ ਟੋਟਾ ਹੋ ਸਕਦਾ ਹੈ। ਸੋ ਠੀਕ ਹੈ, ਜਿਹੜੇ ਵੀ ਆਨਸਰ ਕਰ ਰਹੇ ਨੇ ਜੀ ਆਪਸ਼ਨ ਬੀ, ਬੀ ਜਿਨ੍ਹਾਂ ਦਾ ਆਨਸਰ ਹੈ ਬਿਲਕੁਲ ਸਹੀ ਉੱਤਰ ਹੈ। ਕੁਐਸਚਨ ਨੰਬਰ ਤਰੇਹਠ ਦੇ ਵੱਲ ਵਧਦੇ ਹਾਂ। ਮੁੰਡਾ ਰੋਟੀ ਖਾਂਦਾ ਹੈ ਵਾਕ ਵਿੱਚ ਉਦੇਸ਼ ਹੈ। ਆਪਸ਼ਨ ਏ ਰੋਟੀ, ਬੀ ਖਾਂਦਾ ਸੀ, ਮੁੰਡਾ ਤੇ ਡੀ ਏ ਅਤੇ ਬੀ ਦੋਵੇਂ। ਸਹੀ ਉੱਤਰ ਕੁਐਸਚਨ ਨੰਬਰ ਤਰੇਹਠ ਦੇ ਲਈ ਕਰੋ ਜੀ। ਹਾਂਜੀ, ਤਰੇਹਠ ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ। ਆਨਸਰ ਹੋਵੇਗਾ ਸੀ ਆਪਸ਼ਨ ਮੁੰਡਾ। ਮੁੰਡਾ ਇਸ ਦੇ ਵਿੱਚ ਵਾਕ ਦੇ ਵਿੱਚ ਉਦੇਸ਼ ਹੈ, ਬਾਕੀ ਵਿਧੇਯ ਹੈ। ਕੁਐਸਚਨ ਨੰਬਰ ਚੌਂਹਠ, ਪੰਜਾਬੀ ਵਿੱਚ ਸਘੋਸ਼ ਵਿਅੰਜਨ ਹਨ। ਦਿੱਤੇ ਗਏ option A B C D ਦੇ ਵਿੱਚੋਂ ਸਹੀ ਉੱਤਰ ਚੁਣਿਆ ਜਾਵੇ, ਕਿਉਂਕਿ ਸਾਰੇ ਬੋਲਣ ਦੇ ਵਿੱਚ ਸਮਾਂ ਲੱਗ ਜਾਵੇਗਾ ਜ਼ਿਆਦਾ। ਸੋ ਕਰੋ ਜੀ ਆਨਸਰ ਕੁਐਸਚਨ ਨੰਬਰ ਚੌਂਹਠ ਦੇ ਲਈ ਸਹੀ ਉੱਤਰ ਜੋ ਵੀ ਤੁਹਾਨੂੰ ਲੱਗਦਾ ਹੈ। ਹਾਂਜੀ, ਜਿਨ੍ਹਾਂ ਦਾ ਆਨਸਰ ਆ ਰਿਹਾ ਆਪਸ਼ਨ ਬੀ ਬਿਲਕੁਲ ਠੀਕ ਹੈ, ਬਾਕੀ ਨੋਟ ਕਰਨ। ਕੁਐਸਚਨ ਨੰਬਰ ਬੀ ਹੀ ਹੋਵੇਗਾ ਜੀ ਚੌਂਹਠ ਦੇ ਲਈ ਕਰੈਕਟ ਆਨਸਰ। ਇੱਥੇ ਵੀ ਮਿਸ ਟਾਈਪ ਹੋ ਗਿਆ ਆਨਸਰ, ਜਿਹੜਾ ਜਿਹੜਾ ਮੈਂ ਤੁਹਾਨੂੰ ਉੱਤੇ ਦੱਸ ਰਿਹਾ ਉਹੀ ਸਹੀ ਹੈ, ਇੱਥੇ ਮਿਸ ਟਾਈਪ ਹੈ ਕਈਆਂ ਦੇ ਆਨਸਰ। ਠੀਕ ਹੈ ਜੀ, ਇਸ ਗੱਲ ਦਾ ਧਿਆਨ ਰੱਖਣਾ। ਕੁਐਸਚਨ ਨੰਬਰ ਪੈਂਹਠ, ਪੈਂਹਠ ਨੰਬਰ ਹੈ ਜੀ, ਦੁੱਤ ਵਿਅੰਜਨ ਦੇ ਉਚਾਰ ਸਮੇਂ। ਆਪਸ਼ਨ ਏ ਧੁਨੀ ਦਾ ਉਚਾਰ ਧੁਨੀ ਦਾ ਉਚਾਰਨ ਬਿਨਾਂ ਰੁਕੇ ਕੀਤਾ ਜਾਂਦਾ ਹੈ, ਬੀ ਪੌਣ ਧਾਰਾ ਦਾ ਵਹਾਅ ਬਿਨਾਂ ਰੁਕਾਵਟ ਹੁੰਦਾ ਹੈ, ਸੀ ਧੁਨੀ ਦੇ ਉਚਾਰਨ ਨੂੰ ਰੋਕ ਕੇ ਲਮਕਾਇਆ ਜਾਂਦਾ ਹੈ, ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਹਾਂਜੀ, ਦੁੱਤ ਵਿਅੰਜਨ ਦੇ ਉਚਾਰਨ ਸਮੇਂ ਕੀ ਹੁੰਦਾ ਹੈ? ਧੁਨੀ ਦੇ ਉਚਾਰਨ ਨੂੰ ਰੋਕ ਕੇ ਲਮਕਾਇਆ ਜਾਂਦਾ ਹੈ। ਸੋ ਬਿਲਕੁਲ ਠੀਕ ਹੋਵੇਗਾ ਆਪਸ਼ਨ ਸੀ। ਹਾਂਜੀ, ਸੀ ਹੋਵੇਗਾ ਸਹੀ ਉੱਤਰ। ਕੁਐਸਚਨ ਨੰਬਰ ਛਿਆਹਠ ਦੇ ਵੱਲ ਵਧਦੇ ਹਾਂ। ਛਿਆਹਠ ਨੰਬਰ ਹੈ ਜੀ, ਕੰਬਵਾਂ ਵਿਅੰਜਨ ਹੈ। ਆਪਸ਼ਨ ਏ ਡਾੜਾ, ਬੀ ਲੱਲਾ, ਸੀ ਰਾਰਾ ਤੇ ਡੀ ਨਾਣਾ। ਕੁਐਸਚਨ ਨੰਬਰ ਛਿਆਹਠ ਦੇ ਲਈ ਆਨਸਰ ਚੁਣੋ ਜੀ। ਹਾਂਜੀ, ਪ੍ਰਸ਼ਨ ਨੰਬਰ ਛਿਆਹਠ ਦੇ ਲਈ ਆਨਸਰ ਆਪਸ਼ਨ ਸੀ ਹੋਵੇਗਾ ਰਾਰਾ। ਕੁਐਸਚਨ ਨੰਬਰ ਸਤਾਹਠ ਹੈ ਜੀ ਆਪਣੇ ਕੋਲ, ਪੰਜਾਬੀ ਵਿੱਚ ਸਵਰ ਵਾਹਕ ਹਨ। ਆਪਸ਼ਨ ਏ ਬੱਤੀ, ਬੀ ਗਿਆਰਾਂ, ਸੀ ਦਸ ਤੇ ਡੀ ਤਿੰਨ। ਹਾਂਜੀ, ਸਵਰ ਕਈ ਵਾਰੀ ਪੁੱਛ ਲੈਂਦੇ ਅਤੇ ਕਈ ਵਾਰੀ ਸਵਰ ਵਾਹਕ, ਤੇ ਆਪਸ਼ਨ ਤਿੰਨ ਦਸ ਮੋਸਟਲੀ ਹੁੰਦੇ ਹੀ ਆ, ਜਾਂ ਸੱਤ ਆਪਸ਼ਨ ਵੀ ਮਿਲ ਜੂਗਾ ਤੁਹਾਨੂੰ ਦੇਖਣ ਨੂੰ। ਠੀਕ ਹੈ ਜੀ, ਜਦੋਂ ਸਵਰ ਵਾਹਕ ਪੁੱਛੇ ਜਾਣ ਤਾਂ ਤਿੰਨ ਹੀ ਆਨਸਰ ਕਰਨਾ ਹੈ। ਠੀਕ ਹੈ ਜੀ, ਸਵਰ ਇਕੱਲੇ ਪੁੱਛ ਲਏ ਜਾਣ ਤਾਂ ਆਨਸਰ ਤੁਹਾਡਾ ਤਿੰਨ ਹੋ ਸਕਦਾ ਹੈ, ਪਰ ਸ਼ਰਤ ਇਹੀ ਹੈ ਕਿ ਉਹਦੇ 'ਚ ਦਸ ਮੈਂਸ਼ਨ ਨਾ ਹੋਵੇ। ਠੀਕ ਹੈ ਜੀ, ਇਹ ਸਿਚੁਏਸ਼ਨ ਬਣ ਜਾਂਦੀ ਕਈ ਵਾਰੀ। ਕੁਐਸਚਨ ਨੰਬਰ ਸਤਾਹਠ ਦੇ ਲਈ ਸਹੀ ਉੱਤਰ ਡੀ ਹੋਵੇਗਾ ਜੀ, ਤਿੰਨ ਸਵਰਵਾਹਕ ਪੁੱਛੇ ਗਏ। ਠੀਕ ਹੈ ਜੀ, ਕੁਐਸਚਨ ਨੰਬਰ ਅਠਾਹਠ ਦੇ ਵੱਲ ਵਧਦੇ ਹਾਂ ਜੀ। ਅਠਾਹਠ ਨੰਬਰ ਏ, ਮੈਂ ਇਸ ਨਤੀਜੇ ਉੱਤੇ ਪਹੁੰਚਿਆ ਹਾਂ ਕਿ ਇਸ ਸਾਰੀ ਗਰੀਬੀ, ਬਦਕਾਰੀ, ਭੁੱਖ, ਕੰਗਾਲੀ ਦਾ ਕਾਰਨ ਜਾਇਦਾਦ ਦੀ ਕਾਣੀ ਵੰਡ ਹੈ। ਇਹ ਵਾਕ ਹੈ। ਆਪਸ਼ਨ ਏ ਸੰਯੁਕਤ ਵਾਕ, ਬੀ ਮਿਸ਼ਰਿਤ ਵਾਕ, ਸੀ ਸਧਾਰਨ ਵਾਕ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। ਅਠਾਹਠ ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਕਰੋ ਜੀ। ਕੁਐਸਚਨ ਨੰਬਰ ਅਠਾਹਠ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਸੋ ਜਿਹੜੇ ਵੀ ਅਠਾਹਠ ਦੇ ਲਈ ਆਨਸਰ ਕਰ ਰਹੇ ਨੇ ਜੀ, ਮਿਸ਼ਰਿਤ ਵਾਕ ਬਿਲਕੁਲ ਠੀਕ ਆ। ਹਾਂਜੀ, ਇੱਕ ਦੂਸਰੇ ਤੇ ਮਤਲਬ ਕਿ ਇੱਕ ਵਾਕ ਅਧੀਨ ਹੈ ਤੇ ਠੀਕ ਹੈ ਜੀ, ਮਿਸ਼ਰਿਤ ਵਾਕ ਦੇ ਵਿੱਚ ਇੱਕ ਅਧੀਨ ਵਾਕ ਜ਼ਰੂਰ ਹੁੰਦਾ। ਠੀਕ ਹੈ, ਬੀ ਆਪਸ਼ਨ ਹੀ ਕਰੈਕਟ ਹੋਵੇਗਾ। ਕੁਐਸਚਨ ਨੰਬਰ ਉਣਹੱਤਰ ਦੇ ਵੱਲ ਵਧਦੇ ਹਾਂ ਜੀ। ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਹਨ। ਪਹਾੜੀ ਪੰਜਾਬੀ ਦੀਆਂ ਉਪਭਾਸ਼ਾਵਾਂ ਪੁੱਛੀਆਂ ਨੇ। ਆਪਸ਼ਨ ਏ ਪੁਆਧੀ ਡੋਗਰੀ ਪਟਿਆਲੀ, ਬੀ ਪੋਠੋਹਾਰੀ ਪੁੰਛੀ ਕਾਂਗੜੀ, ਸੀ ਝਾਂਗੀ ਡੋਗਰੀ ਮੁਲਤਾਨੀ ਤੇ ਡੀ ਡੋਗਰੀ ਪੁੰਛੀ ਤੇ ਕਾਂਗੜੀ। ਉਣੱਤਰ ਨੰਬਰ ਕੁਐਸਚਨ ਦੇ ਲਈ ਸਹੀ ਆਨਸਰ ਕਰੋ। ਉਣੱਤਰ ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਡੋਗਰੀ ਪੁੰਛੀ ਤੇ ਕਾਂਗੜੀ, ਆਪਸ਼ਨ ਡੀ ਕਰੈਕਟ ਆਨਸਰ ਹੈ। ਕੁਐਸਚਨ ਨੰਬਰ ਸੱਤਰ, ਰੂਪਾਂਤਰੀ ਵਿਆਕਰਨ ਦਾ ਕਰਤਾ ਹੈ। Option A Harjeet Singh Gill, B Harkirat Singh, C Balbir Singh Sandhu, D Paramjit Walia. ਰੂਪਾਂਤਰੀ ਵਿਆਕਰਨ ਦਾ ਕਰਤਾ ਸਭ ਨੂੰ ਰਟਿਆ ਹੋਣਾ ਇਹ ਕੁਐਸਚਨ। ਹਾਂਜੀ, ਰੂਪਾਂਤਰੀ ਵਿਆਕਰਨ ਦਾ ਕਰਤਾ ਬਿਲਕੁਲ ਠੀਕ ਹੈ ਜਿਹੜੇ ਹਰਕੀਰਤ ਸਿੰਘ ਆਨਸਰ ਕਰ ਰਹੇ ਨੇ, ਆਪਸ਼ਨ ਬੀ। ਬਾਕੀ ਨੋਟ ਕਰਨ। ਕੁਐਸਚਨ ਨੰਬਰ ਇਕਹੱਤਰ, ਗੁਰਮੁਖੀ ਲਿਪੀ ਜਨਮ ਤੇ ਵਿਕਾਸ ਪੁਸਤਕ ਦਾ ਲੇਖਕ ਹੈ। Option A Kala Singh Bedi, B Prem Prakash Singh, C Ved Agnihotri ਤੇ ਡੀ ਜੀ ਬੀ ਸਿੰਘ। ਇਹ ਵੀ ਸਭ ਨੂੰ ਪਤਾ ਹੋਣਾ, ਲਗਭਗ ਕਾਫੀ ਪੁੱਛਿਆ ਜਾਂਦਾ ਹੈ ਕੁਐਸਚਨ, ਮਹੱਤਵਪੂਰਨ ਹੈ ਜੀ। ਬਿਲਕੁਲ ਠੀਕ ਆ ਜਿਹੜੇ ਵੀ ਆਨਸਰ ਕਰ ਰਹੇ ਨੇ ਜੀ ਬੀ ਸਿੰਘ। ਹਾਂਜੀ, ਇਕਹੱਤਰ ਨੰਬਰ ਦੇ ਲਈ ਜਿਨ੍ਹਾਂ ਦਾ ਆਨਸਰ ਜੀ ਬੀ ਸਿੰਘ ਆਇਆ ਹੈ, ਬਿਲਕੁਲ ਠੀਕ। ਕੁਐਸਚਨ ਨੰਬਰ ਬਹੱਤਰ, ਸ਼ਬਦਕੋਸ਼ ਦੀ ਕਿਸਮ ਜਾਂ ਕਿਸਮਾਂ ਹਨ। ਸ਼ਬਦਕੋਸ਼ ਦੀ ਕਿਸਮ ਕਿਹੜੀ ਹੈ ਜਾਂ ਕਿਹੜੀਆਂ ਕਿਸਮਾਂ ਹਨ? ਆਪਸ਼ਨ ਏ ਵੇਦਾਂਗ, ਬੀ ਨਿਘੰਟੂ, ਸੀ ਨਿਰੁਕਤ ਤੇ ਡੀ ਉਪਰੋਕਤ ਤਿੰਨੋਂ ਹੀ। ਸਹੀ ਉੱਤਰ ਉਪਰੋਕਤ ਤਿੰਨੋਂ ਹੀ ਹੋਣਗੇ, ਯਾਨੀ ਕਿ ਆਪਸ਼ਨ ਡੀ ਸਹੀ ਹੋਵੇਗਾ। ਕੁਐਸਚਨ ਨੰਬਰ ਤਿਹੱਤਰ, ਲੋਕੋਕਤੀ ਲਈ ਕਿਹੜਾ ਸ਼ਬਦ ਦਰੁਸਤ ਨਹੀਂ ਹੈ? ਨਹੀਂ ਹੈ ਪੁੱਛਿਆ ਹੈ। ਆਪਸ਼ਨ ਏ ਕਹਾਵਤ, ਬੀ ਮੁਹਾਵਰਾ, ਸੀ ਅਖੌਤ, ਡੀ ਅਖਾਣ। ਕੁਐਸਚਨ ਨੰਬਰ ਤਿਹੱਤਰ ਦੇ ਲਈ ਆਨਸਰ ਕਰੋ ਜੀ। ਤਿਹੱਤਰ ਨੰਬਰ ਲਈ ਚੁਣਿਆ ਜਾਵੇ ਸਹੀ ਉੱਤਰ, ਕਿਹੜਾ ਸ਼ਬਦ ਦਰੁਸਤ ਨਹੀਂ ਹੈ? ਮੁਹਾਵਰਾ ਨਹੀਂ ਹੈ ਜੀ ਲੋਕੋਕਤੀ ਲਈ, ਬਾਕੀ ਸਾਰੇ ਸਹੀ ਨੇ। ਸੋ ਜਿਹੜਾ ਗਲਤ ਹੈ ਉਹੀ ਸਹੀ ਹੈ। ਚੁਹੱਤਰ ਨੰਬਰ ਕੁਐਸਚਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਮਾਰੂ ਦੱਖਣੇ ਬਾਣੀ ਦਾ ਰਚੇਤਾ ਹੈ। Option A Guru Nanak Dev ji, B Guru Arjan Dev ji, C Guru Tegh Bahadur ji, D Bhagat Ravidas ji. ਮਾਰੂ ਦੱਖਣੇ ਬਾਣੀ ਦਾ ਰਚੇਤਾ ਕੌਣ ਹੈ? ਚੁਹੱਤਰ ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਆਨਸਰ ਆ ਰਿਹਾ ਆਪਸ਼ਨ ਬੀ ਬਿਲਕੁਲ ਠੀਕ। ਕੁਐਸਚਨ ਨੰਬਰ ਪਝੱਤਰ, ਹੇਠ ਲਿਖਿਆਂ ਵਿੱਚੋਂ ਸਹੀ ਸ਼ਬਦ ਜੋੜ ਕਿਹੜਾ ਹੈ? ਹਾਂਜੀ, ਬੋਲਣ 'ਚ ਸਾਰੇ ਪਰਮਾਤਮਾ ਹੀ ਹਨ, ਪਰ ਸਹੀ ਸ਼ਬਦ ਜੋੜ ਪੁੱਛਿਆ ਹੈ, ਦੇਖ ਕੇ ਤੁਸੀਂ ਆਨਸਰ ਕਰਨਾ ਹੈ ਧਿਆਨਪੂਰਵਕ। ਬਿਲਕੁਲ ਸਹੀ ਉੱਤਰ ਹੋਵੇਗਾ ਆਪਸ਼ਨ ਸੀ ਪਰਮਾਤਮਾ। ਕੁਐਸਚਨ ਨੰਬਰ ਛਿਹੱਤਰ ਵੱਲ ਵਧਦੇ ਹਾਂ। ਛਿਹੱਤਰ ਨੰਬਰ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਪ੍ਰਕਾਸ਼ਨ ਦੀ ਦ੍ਰਿਸ਼ਟੀ ਤੋਂ ਪ੍ਰਥਮ ਸਵੈ ਜੀਵਨੀ ਕਿਹੜੀ ਹੈ? ਆਪਸ਼ਨ ਏ ਉਮਰਾਂ ਦਾ ਪੰਧ ਉਮਰ ਦਾ ਪੰਧ, ਬੀ ਮੰਜ਼ਿਲ ਦਿਸਦੀ, ਸੀ ਆਰ ਸੀ, ਡੀ ਮੇਰੀ ਫਿਲਮ ਫਿਲਮੀ ਆਤਮ ਕਥਾ। ਛਿਹੱਤਰ ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ ਜੀ।
ਹਾਂਜੀ, ਛਿਹੱਤਰ ਦੇ ਲਈ ਸਹੀ ਉੱਤਰ ਚੁਣੋ। ਬਿਲਕੁਲ ਠੀਕ ਹੈ, ਜਿਹੜੇ ਆਰ ਸੀ ਆਨਸਰ ਕਰ ਰਹੇ ਨੇ, ਪਹਿਲੀ ਵੀ ਮੰਨ ਲਈ ਮੰਨ ਲਈ ਜਾਂਦੀ ਹੈ। ਤੇ ਕੁਐਸਚਨ ਨੰਬਰ ਸਤੱਤਰ ਦੇ ਵੱਲ ਵਧਦੇ ਹਾਂ ਜੀ। ਸਤੱਤਰ ਨੰਬਰ, ਕਿਸ ਵਾਰ ਦੇ ਪਾਠ ਵਿੱਚ, ਸੌਰੀ, ਕਿਸ ਵਾਰ ਦੇ ਪਾਠ ਵਿੱਚ ਪੌੜੀਆਂ ਦੇ ਨਾਲ ਸ਼ਲੋਕ ਦਰਜ ਨਹੀਂ ਹਨ? ਆਪਸ਼ਨ ਏ ਆਸਾ ਦੀ ਵਾਰ, ਬੀ ਬਸੰਤ ਦੀ ਵਾਰ, ਸੀ ਮਾਝ ਦੀ ਵਾਰ, ਡੀ ਜੈਤਸਰੀ ਦੀ ਵਾਰ। ਕੁਐਸਚਨ ਨੰਬਰ ਸਤੱਤਰ ਦਾ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਸਤੱਤਰ ਨੰਬਰ ਲਈ ਸਹੀ ਆਨਸਰ ਕਰੋ ਜੀ, ਜਿਨ੍ਹਾਂ ਦਾ ਆਨਸਰ ਆ ਰਿਹਾ ਆਪਸ਼ਨ ਬੀ ਬਸੰਤ ਦੀ ਵਾਰ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਅਠੱਤਰ ਦੇ ਵੱਲ ਵਧਦੇ ਹਾਂ। ਤੁਸ਼ਾਲੀ ਦੀ ਹੰਸੋ ਨਾਵਲ ਉੱਪਰ ਕਿਸ ਪੰਜਾਬੀ ਲੇਖਕ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਜਾਂ ਪੁਰਸਕਾਰ ਮਿਲਿਆ ਸੀ? Option A Narinderpal Singh, B Surinder Singh Narula, C Kartar Singh Duggal, D ਉਪਰੋਕਤ ਵਿੱਚੋਂ ਕੋਈ ਵੀ ਨਹੀਂ। ਅਠੱਤਰ ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ ਹੈ। ਜਸਵੰਤ ਕੰਵਲ ਰਾਈਟਰ ਹੈ ਜੀ, ਠੀਕ ਹੈ, ਜਿਨ੍ਹਾਂ ਨੇ ਡੀ ਆਪਸ਼ਨ ਚੁਣਿਆ। ਕੁਐਸਚਨ ਨੰਬਰ ਉਨਾਸੀ, ਉਨਾਸੀ ਨੰਬਰ ਹੈ, ਪੰਜਾਬੀ ਦੇ ਕਿਸ ਨਾਵਲ ਜਾਂ ਨਾਵਲਾਂ ਤੇ ਫਿਲਮ ਬਣੀ? ਆਪਸ਼ਨ ਏ ਪਵਿੱਤਰ ਪਾਪੀ, ਬੀ ਪਿੰਜਰ, ਸੀ ਏ ਤੇ ਬੀ ਦੋਹਾਂ ਤੇ, ਡੀ ਉਪਰੋਕਤ ਵਿੱਚੋਂ ਕੋਈ ਵੀ ਨਹੀਂ, ਕੋਈ ਵੀ ਠੀਕ ਨਹੀਂ। ਕੁਐਸਚਨ ਨੰਬਰ ਉਨਾਸੀ ਲਈ ਆਨਸਰ ਚੁਣਿਆ ਜਾਵੇ ਜੀ। ਕਿਸ ਨਾਵਲ ਤੇ ਜਾਂ ਨਾਵਲਾਂ ਤੇ ਫਿਲਮ ਬਣੀ? ਪਵਿੱਤਰ ਪਾਪੀ ਤੇ ਪਿੰਜਰ ਦੋਹਾਂ ਤੇ ਹੀ ਫਿਲਮ ਬਣੀ ਹੈ। ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ। ਅੱਸੀ ਨੰਬਰ ਕੁਐਸਚਨ ਹੈ, ਸਾਂਝੀ ਕੰਧ ਕਹਾਣੀ ਦਾ ਕਰਤਾ ਹੈ। ਸਾਂਝੀ ਕੰਧ ਕਹਾਣੀ ਦਾ ਕਰਤਾ ਕੌਣ ਹੈ? Option A Gurdial Singh, B Kulwant Singh Virk, C Kartar Singh Duggal, D Santokh Singh Dhir. Question number ਅੱਸੀ ਲਈ ਸਹੀ ਉੱਤਰ ਚੁਣਿਆ ਜਾਵੇ। ਅੱਸੀ ਨੰਬਰ ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਸੰਤੋਖ ਸਿੰਘ ਧੀਰ। ਸਾਂਝੀ ਕੰਧ ਕਹਾਣੀ ਹੈ ਜੀ ਸੰਤੋਖ ਸਿੰਘ ਧੀਰ ਦੀ, ਬਿਲਕੁਲ ਠੀਕ ਉੱਤਰ ਹੈ। ਕੁਐਸਚਨ ਨੰਬਰ ਇਕਿਆਸੀ, ਹੇਠ ਲਿਖਿਆਂ ਵਿੱਚੋਂ ਕਿਹੜਾ ਵਾਰਤਕਾਰ ਹਾਸ ਰਸ ਲੇਖਕ ਨਹੀਂ ਹੈ? Option A Piara Singh Data, B Piara Singh Padam, C Gurnam Singh Dhir, D K L Garg. ਕਿਹੜਾ ਵਾਰਤਕਾਰ ਹਾਸ ਰਸ ਲੇਖਕ ਨਹੀਂ ਹੈ? ਇਕਿਆਸੀ ਨੰਬਰ ਲਈ ਸਹੀ ਉੱਤਰ ਚੁਣੋ ਜੀ। ਦੇਖੋ, ਕੁਛ ਤਾਂ ਇਹਨਾਂ ਦੇ ਬਾਰੇ ਪਤਾ ਨਹੀਂ ਹੋਣਾ, ਜਿਵੇਂ ਕਿ ਕੇ ਐਲ ਗਰਗ ਤੇ ਗੁਰਨਾਮ ਸਿੰਘ ਧੀਰ ਬਾਰੇ ਬਹੁਤ ਘੱਟ ਸੁਣਿਆ ਹੋਣਾ। ਬਾਕੀ ਇਹਨਾਂ ਤੋਂ ਬਿਨਾਂ ਵੀ ਆਨਸਰ ਕੀਤਾ ਜਾ ਸਕਦਾ ਹੈ, ਜੇਕਰ ਪਿਆਰਾ ਸਿੰਘ ਪਦਮ ਦੇ ਬਾਰੇ ਚੰਗੀ ਜਾਣਕਾਰੀ ਰੱਖਦੇ ਹੋ ਤਾਂ। ਹਾਂਜੀ, ਇਕਿਆਸੀ ਨੰਬਰ ਲਈ ਜਿਨ੍ਹਾਂ ਨੇ ਬੀ ਆਪਸ਼ਨ ਚੁਣਿਆ ਹੈ ਠੀਕ ਹੋਵੇਗਾ, ਨਹੀਂ ਪੁੱਛਿਆ ਹੈ, ਬਾਕੀ ਤਿੰਨੋਂ ਹਨ।
ਕਹਿ ਸਕਦੇ ਹੋ ਤੁਸੀਂ ਕਿ ਸਿਲੇਬਸ ਤੋਂ ਬਾਹਰ ਦਾ ਕੁਐਸਚਨ ਹੈ। ਦੇਖੋ, ਇੱਦਾਂ ਦੇ ਕੁਐਸਚਨ ਵੀ ਪੁੱਛ ਲਏ ਜਾਂਦੇ ਆ। ਹੁਣ ਕਿਸ ਨੇ ਪਿਆਰਾ ਸਿੰਘ ਦਾਤਾ ਬਾਰੇ ਪੜ੍ਹਿਆ ਹੋਣਾ ਸਿਲੇਬਸ ਦੇ ਅਕੋਰਡਿੰਗ? ਗੁਰਨਾਮ ਸਿੰਘ ਤੀਰ ਨੂੰ ਪੜ੍ਹਿਆ ਹੋਣਾ, ਕੇ ਐਲ ਗਰਗ ਨੂੰ ਪੜ੍ਹਿਆ ਹੋਣਾ, ਠੀਕ ਹੈ। ਇਹ ਚੀਜ਼ਾਂ ਹੋ ਜਾਂਦੀਆਂ ਨੇ, ਕੁਐਸਚਨ ਇੱਦਾਂ ਦੇ ਵੀ ਪੁੱਛੇ ਜਾਂਦੇ ਆ। ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਦੀ ਕਿਹੜੀ ਪੌੜੀ ਉਹਨਾਂ ਦੀ ਬਾਣੀ ਸੌ ਦਰ ਦੇ ਪਾਠ ਦਾ ਵੀ ਭਾਗ ਹੈ? ਆਪਸ਼ਨ ਏ ਇੱਕੀਵੀਂ, ਬੀ ਪੱਚੀਵੀਂ, ਸੀ ਸਤਾਈਵੀਂ, ਡੀ ਇਕੱਤੀਵੀਂ। ਬਿਆਸੀ ਨੰਬਰ ਦੇ ਲਈ ਆਨਸਰ ਚੁਣੋ ਜੀ। ਹਾਂਜੀ, ਬਿਆਸੀ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਤੇ ਬਿਆਸੀ ਲਈ ਜਿਨ੍ਹਾਂ ਨੇ ਆਪਸ਼ਨ ਸੀ ਸਤਾਈਵੀਂ ਪੌੜੀ ਚੁਣਿਆ ਹੈ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਤਰਾਸੀ, ਸੰਗਰਾਂਦ ਵਾਲੇ ਦਿਨ ਗੁਰਦੁਆਰਿਆਂ ਵਿੱਚ ਕਿਸ ਬਾਰਾਂਮਾਂਹ ਦਾ ਪਾਠ ਕੀਤਾ ਜਾਂਦਾ ਹੈ? ਆਪਸ਼ਨ ਏ ਬਾਰਾਂਮਾਂਹ ਰਾਗ ਤੁਖਾਰੀ, ਬੀ ਬਾਰਾਂਮਾਂਹ ਰਾਜ ਰਾਗ ਮਾਝ ਤੇ ਸੀ ਹੈ ਏ ਅਤੇ ਬੀ ਦੋਹਾਂ ਦਾ, ਡੀ ਲੋਕ ਪਰੰਪਰਾ ਦੇ ਕਿਸੇ ਵੀ ਕਿਸੇ ਲੋਕ ਪਰੰਪਰਾ ਦੇ ਕਿਸੇ ਬਾਰਾਂਮਾਂਹ ਦਾ। ਤਰਾਸੀ ਨੰਬਰ ਦੇ ਲਈ ਆਨਸਰ ਚੁਣੋ ਜੀ। ਤਰਾਸੀ ਦੇ ਲਈ ਸਹੀ ਉੱਤਰ ਆਪਸ਼ਨ ਬੀ ਹੋਵੇਗਾ, ਬਾਰਾਂਮਾਂਹ ਰਾਗ ਮਾਝ ਦਾ। ਕੁਐਸਚਨ ਨੰਬਰ ਜਾਂ ਫਿਰ ਗੁਰੂ ਅਰਜਨ ਦੇਵ ਜੀ ਦੇ ਬਾਰਾਂਮਾਂਹ ਦਾ, ਇਹ ਵੀ ਯਾਦ ਰੱਖਣਾ। ਚੁਰਾਸੀ ਨੰਬਰ, ਭਾਈ ਗੁਰਦਾਸ ਜੀ ਦੀ ਕਿਸ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਜੀਵਨ ਬਿਰਤਾਂਤ ਪੇਸ਼ ਹੋਇਆ ਹੈ? ਆਪਸ਼ਨ ਏ ਉਨਤਾਲੀਵੀਂ, ਬੀ ਇੱਕੀਵੀਂ, ਸੀ ਗਿਆਰ੍ਹਵੀਂ ਤੇ ਡੀ ਪਹਿਲੀ। ਚੁਰਾਸੀ ਨੰਬਰ ਦੇ ਲਈ ਸਹੀ ਆਨਸਰ ਚੁਣੋ ਜੀ। ਹਾਂਜੀ, ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਦੇ ਵਿੱਚ ਆਪਸ਼ਨ ਡੀ ਸਹੀ ਉੱਤਰ ਹੋਵੇਗਾ। ਪਚਾਸੀ ਨੰਬਰ ਜੀ, ਸ਼ਾਹ ਹੁਸੈਨ ਦੇ ਜੀਵਨ ਕਾਲ ਦਾ ਸੰਬੰਧ ਕਿਸ ਸਦੀ ਈਸਵੀ ਨਾਲ ਹੈ? ਆਪਸ਼ਨ ਏ ਪੰਦਰ੍ਹਵੀਂ, ਬੀ ਸੋਲ੍ਹਵੀਂ, ਸੀ ਸਤਾਰ੍ਹਵੀਂ, ਡੀ ਸੋਲ੍ਹਵੀਂ ਸਤਾਰ੍ਹਵੀਂ। ਪਚਾਸੀ ਨੰਬਰ ਦੇ ਲਈ ਸਹੀ ਆਨਸਰ ਚੁਣੋ ਜੀ। ਸ਼ਾਹ ਹੁਸੈਨ ਦੇ ਜੀਵਨ ਕਾਲ ਬਾਰੇ ਪੁੱਛਿਆ ਗਿਆ ਹੈ। ਕਰੋ ਜੀ ਆਨਸਰ, ਸ਼ਾਹ ਹੁਸੈਨ ਦਾ ਜੀਵਨ ਕਾਲ। ਹਾਂਜੀ, ਕੁਐਸਚਨ ਨੰਬਰ ਪਚਾਸੀ ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਸੋਲ੍ਹਵੀਂ ਸਦੀ, ਸੋਲ੍ਹਵੀਂ ਸਦੀ ਬਿਲਕੁਲ ਸਹੀ ਉੱਤਰ ਹੋਵੇਗਾ ਜੀ। ਪੰਦਰਾਂ ਸੌ ਉਨਤਾਲੀ ਤੋਂ I think ਤਰਾਨਵੇਂ ਸੀ। ਹਾਂਜੀ, ਕੁਐਸਚਨ ਨੰਬਰ ਛਿਆਸੀ, ਕਿਸ ਵਿਦਵਾਨ ਨੇ ਬਾਬਾ ਬੁੱਲੇ ਸ਼ਾਹ ਨੂੰ ਪੰਜਾਬੀ ਸੂਫੀ ਕਾਵਿ ਦਾ ਸਿਖਰ ਮੰਨਿਆ ਹੈ? Option A doctor Mohan Singh Dewana, B doctor Rama Krishna Krishna Lajwanti, C doctor Diwan Singh ਤੇ D doctor Kulwant Singh. Question number ਛਿਆਸੀ ਲਈ ਆਨਸਰ ਚੁਣਿਆ ਜਾਵੇ ਜੀ। ਛਿਆਸੀ ਨੰਬਰ ਦਾ ਸਹੀ ਉੱਤਰ ਚੁਣਿਆ ਜਾਵੇ। ਜਿਨ੍ਹਾਂ ਦਾ ਆਨਸਰ ਆ ਰਿਹਾ ਡਾਕਟਰ ਰਾਮਾ ਕ੍ਰਿਸ਼ਨਾ ਲਾਜਵੰਤੀ, ਆਪਸ਼ਨ ਬੀ ਬਿਲਕੁਲ ਠੀਕ ਹੋਵੇਗਾ। ਕੁਐਸਚਨ ਨੰਬਰ ਸਤਾਸੀ, ਪੀਲੂ ਰਚਿਤ ਕਿੱਸਾ ਮਿਰਜ਼ਾ ਸਾਹਿਬਾ ਉੱਪਰ ਪੰਜਾਬੀ ਦੀ ਕਿਸ ਉਪਬੋਲੀ ਦਾ ਅਸਰ ਹੈ? ਆਪਸ਼ਨ ਏ ਲਹਿੰਦੀ, ਬੀ ਦੁਆਬੀ, ਸੀ ਮਾਝੀ, ਡੀ ਮਲਵਈ। ਸਤਾਸੀ ਨੰਬਰ ਸਹੀ ਉੱਤਰ ਚੁਣਿਆ ਜਾਵੇ।
ਹਾਂਜੀ, ਪੀਲੂ ਰਚਿਤ ਮਿਰਜ਼ਾ ਸਾਹਿਬਾ ਉੱਪਰ ਪੰਜਾਬੀ ਦੀ ਕਿਸ ਉਪਬੋਲੀ ਦਾ ਪ੍ਰਭਾਵ ਹੈ? ਆਨਸਰ ਮਾਝੀ ਦਾ ਹੋਵੇਗਾ, ਆਪਸ਼ਨ ਸੀ। ਕੁਐਸਚਨ ਨੰਬਰ ਅਠਾਸੀ, ਜੰਗਨਾਮਾ ਕਾਵਿ ਰੂਪ ਵਿੱਚ ਪ੍ਰਧਾਨ ਰਸ ਹੁੰਦੇ ਹਨ। ਆਪਸ਼ਨ ਏ ਸ਼ਿੰਗਾਰ ਰਸ ਤੇ ਬੀਰ ਰਸ, ਬੀ ਬੀਰ ਰਸ ਤੇ ਸ਼ਾਂਤ ਰਸ, ਸੀ ਅਦਭੁਤ ਰਸ ਤੇ ਵੀਰ ਰਸ ਤੇ ਡੀ ਬੀਰ ਰਸ ਤੇ ਕਰੁਣਾ ਰਸ। ਅਠਾਸੀ ਨੰਬਰ ਦੇ ਲਈ ਆਨਸਰ ਚੁਣੋ। ਜੰਗਨਾਮਾ ਕਾਵਿ ਰੂਪ ਦੇ ਵਿੱਚ ਬੀਰ ਰਸ ਤੇ ਕਰੁਣਾ ਰਸ ਪ੍ਰਭਾਵ ਪ੍ਰਧਾਨ ਹੁੰਦੇ ਨੇ। ਆਪਸ਼ਨ ਡੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਉਨਾਨਵੇਂ, ਹੀਰ ਵਾਰਿਸ ਦੇ ਪਾਠ ਦੀ ਅੰਦਰਲੀ ਗਵਾਹੀ ਤੋਂ ਇਸ ਰਚਨਾ ਦੇ ਕਿਸ ਸੰਨ ਵਿੱਚ ਮੁਕੰਮਲ ਹੋਣ ਦੀ ਸੂਚਨਾ ਮਿਲਦੀ ਹੈ? ਆਪਸ਼ਨ ਏ ਸਤਾਰਾਂ ਸੌ ਅਠਵੰਜਾ, ਬੀ ਸਤਾਰਾਂ ਸੌ ਛਿਆਹਠ, ਸੀ ਸਤਾਰਾਂ ਸੌ ਇਕਹੱਤਰ, ਡੀ ਸਤਾਰਾਂ ਸੌ ਤਿਹੱਤਰ ਈਸਵੀ। ਸਹੀ ਉੱਤਰ ਉਨਾਨਵੇਂ ਨੰਬਰ ਦੇ ਲਈ ਚੁਣਿਆ ਜਾਵੇ ਜੀ। ਹਾਂਜੀ, ਸਤਾਰਾਂ ਸੌ ਛਿਆਹਠ ਹੋਵੇਗਾ ਜੀ ਸਹੀ ਉੱਤਰ, ਆਪਸ਼ਨ ਬੀ। ਕੁਐਸਚਨ ਨੰਬਰ ਨੱਬੇ ਦੇ ਵੱਲ ਵਧਦੇ। ਹੀਰ ਦਮੋਦਰ ਦੀ ਭਾਸ਼ਾ ਉੱਤੇ ਪ੍ਰਭਾਵ ਕਿਸ ਉਪਬੋਲੀ ਦਾ ਹੈ? ਜਾਂ ਫਿਰ ਹੀਰ ਦਮੋਦਰ ਦੀ ਭਾਸ਼ਾ ਉੱਤੇ ਕਿਸ ਉਪਬੋਲੀ ਦਾ ਪ੍ਰਭਾਵ ਹੈ? ਆਪਸ਼ਨ ਏ ਲਹਿੰਦੀ, ਬੀ ਪੋਠੋਹਾਰੀ, ਸੀ ਪੁਆਧੀ ਤੇ ਡੀ ਮਾਝੀ। ਕੁਐਸਚਨ ਨੰਬਰ ਨੱਬੇ ਦੇ ਲਈ ਆਨਸਰ ਕਰੋ ਜੀ। ਪ੍ਰਸ਼ਨ ਨੰਬਰ ਨੱਬੇ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਤੇ ਨੱਬੇ ਨੰਬਰ ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਹੈ, ਆਪਸ਼ਨ ਏ ਲਹਿੰਦੀ ਦਾ ਪ੍ਰਭਾਵ ਬਿਲਕੁਲ ਠੀਕ ਉੱਤਰ ਹੋਵੇਗਾ ਜੀ। ਇਕਾਨਵੇਂ ਨੰਬਰ ਕੁਐਸਚਨ ਹੈ, ਗੁਰਦਿਆਲ ਸਿੰਘ ਦੇ ਕਿਸ ਨਾਵਲ ਉੱਤੇ ਫਿਲਮ ਬਣੀ ਹੈ? ਆਪਸ਼ਨ ਏ ਆਥਣ ਉੱਗਣ, ਬੀ ਅੰਨ੍ਹੇ ਘੋੜੇ ਦਾ ਦਾਨ, ਸੀ ਪਰਸਾ, ਡੀ ਆਹਣ। ਕੁਐਸਚਨ ਨੰਬਰ ਇਕਾਨਵੇਂ ਲਈ ਆਨਸਰ ਕਰੋ। ਸਭ ਨੂੰ ਰਟਿਆ ਹੋਣਾ ਇਹ ਕੁਐਸਚਨ, ਬਿਲਕੁਲ ਸਹੀ ਹੈ ਜੀ, ਅੰਨ੍ਹੇ ਘੋੜੇ ਦਾ ਦਾਨ ਤੇ ਫਿਲਮ ਬਣੀ ਹੈ, ਆਪਸ਼ਨ ਬੀ ਜਿਨ੍ਹਾਂ ਨੇ ਚੁਣਿਆ ਸਭ ਦਾ ਠੀਕ ਉੱਤਰ। ਬਾਨਵੇਂ ਨੰਬਰ ਕੁਐਸਚਨ ਹੈ, ਲੋਕ ਕਥਾਵਾਂ ਉੱਪਰ ਆਧਾਰਿਤ ਕਹਾਣੀ ਸੰਗ੍ਰਹਿ ਹੈ। ਆਪਸ਼ਨ ਏ ਗੁਲਬਾਨੋ, ਬੀ ਤਿੰਨ ਬੂਹਿਆਂ ਵਾਲਾ ਘਰ, ਸੀ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਤੇ ਡੀ ਕੁੜੀ ਕਹਾਣੀ ਕਰਦੀ ਗਈ। ਕੁਐਸਚਨ ਨੰਬਰ ਬਾਨਵੇਂ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, ਸਹੀ ਉੱਤਰ ਬਾਨਵੇਂ ਨੰਬਰ ਲਈ ਚੁਣਿਆ ਜਾਵੇ ਜੀ। ਬਾਨਵੇਂ ਲਈ ਸਹੀ ਉੱਤਰ ਹੋਵੇਗਾ ਜੀ ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ। ਹਾਂਜੀ, ਇਸ਼ਕ ਜਿਨ੍ਹਾਂ ਦੇ ਹੱਡੀ ਰਚਿਆ ਲੋਕ ਕਥਾਵਾਂ ਉੱਪਰ ਉੱਪਰ ਆਧਾਰਿਤ ਕਹਾਣੀ ਸੰਗ੍ਰਹਿ ਠੀਕ ਹੋਵੇਗਾ ਜੀ। ਤੇ ਇਹਦੇ ਲੇਖਕ ਨੇ ਗੁਰਬਖਸ਼ ਸਿੰਘ ਪ੍ਰੀਤਲੜੀ ਨੇ, ਯਾਦ ਰੱਖਿਓ ਇਸ ਗੱਲ ਨੂੰ ਵੀ ਪੁੱਛਿਆ ਜਾ ਸਕਦਾ ਹੈ। ਇੱਕ ਨਾਵਲ ਵੀ ਹੈ ਸ਼ਾਇਦ ਇਸੇ ਨਾਂ ਤੇ। ਕੁਐਸਚਨ ਨੰਬਰ ਤਰਾਨਵੇਂ ਹੈ, ਅੰਬੀਆਂ ਨੂੰ ਤਰਸੇਂਗੀ ਕਿਸ ਸਾਹਿਤਕ ਵਿਧਾ ਦੀ ਰਚਨਾ ਹੈ? ਆਪਸ਼ਨ ਏ ਕਾਵਿ ਸੰਗ੍ਰਹਿ, ਬੀ ਨਾਟਕ, ਸੀ ਨਾਵਲ, ਡੀ ਹਾਸ ਵਿਅੰਗ। ਤਰਾਨਵੇਂ ਨੰਬਰ ਲਈ ਸਹੀ ਉੱਤਰ ਚੁਣੋ। ਅੰਬੀਆਂ ਨੂੰ ਤਰਸੇਂਗੀ ਸਾਹਿਤਕ ਵਿਧਾ ਪੁੱਛੀ ਗਈ ਹੈ।
ਇਹ ਇੱਕ ਨਾਟਕ ਹੈ। ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। ਚੁਰਾਨਵੇਂ ਨੰਬਰ ਕੁਐਸਚਨ ਹੈ, ਗਗਨ ਮੇ ਥਾਲ ਕਿਸ ਦੀ ਨਾਟਕ ਰਚਨਾ ਹੈ? Option A Gurdial Singh Phul, B Gursharan Singh, C Atamjit, D Balwant Gargi. Question number ਚੁਰਾਨਵੇਂ ਲਈ ਆਨਸਰ ਕਰੋ। ਗਗਨ ਮੇ ਥਾਲ ਕਿਸ ਦੀ ਨਾਟਕ ਰਚਨਾ ਹੈ? ਬਲਵੰਤ ਗਾਰਗੀ ਦੀ ਨਾਟਕ ਰਚਨਾ ਹੈ। ਆਪਸ਼ਨ ਡੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਪਚਾਨਵੇਂ, ਭਾਈ ਵੀਰ ਸਿੰਘ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਕਿਸ ਰਚਨਾ ਉੱਪਰ ਪ੍ਰਾਪਤ ਹੋਇਆ? ਆਪਸ਼ਨ ਏ ਮਟਕ ਹੁਲਾਰੇ, ਬੀ ਕੰਬਦੀ ਕਲਾਈ, ਸੀ ਲਹਿਰਾਂ ਦੇ ਹਾਰ ਤੇ ਡੀ ਮੇਰੇ ਸਾਈਆਂ ਜੀਓ। ਜੀਓ ਇੱਥੇ ਗਲਤ ਪਾਇਆ ਗਿਆ। ਸੋ ਬਿਲਕੁਲ ਸਹੀ ਉੱਤਰ ਹੋਵੇਗਾ ਇਹੀ ਵਾਲਾ ਆਪਸ਼ਨ ਡੀ। ਇਹ ਸਭ ਦੇ ਰਟਿਆ ਹੋਇਆ ਕੁਐਸਚਨ ਹੈ। ਕੁਐਸਚਨ ਨੰਬਰ ਛਿਆਨਵੇਂ, ਸੱਚੋ ਸੱਚ ਸਫ਼ਰਨਾਮਾ ਕਿਸ ਦੇਸ਼ ਨਾਲ ਸੰਬੰਧਿਤ ਹੈ? Option A England, B America, C Canada ਤੇ ਡੀ ਥਾਈਲੈਂਡ। ਕੁਐਸਚਨ ਨੰਬਰ ਛਿਆਨਵੇਂ ਲਈ ਆਨਸਰ ਕਰੋ ਜੀ। ਕਿਸ ਦੇਸ਼ ਨਾਲ ਸੰਬੰਧ ਹੈ ਜੀ ਸੱਚੋ ਸੱਚ ਸਫ਼ਰਨਾਮਾ ਦਾ? ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਅਮਰੀਕਾ। ਅਮਰੀਕਾ ਦਾ ਸਫ਼ਰਨਾਮਾ ਵੀ ਇਸ ਨੂੰ ਕਹਿ ਦਿੰਦੇ ਆ। ਬਿਲਕੁਲ ਠੀਕ ਹੈ, ਬੀ ਆਪਸ਼ਨ। ਸਤਾਨਵੇਂ ਨੰਬਰ ਕੁਐਸਚਨ ਹੈ, ਭਰਥਰੀ ਹਰੀ ਕਿਸ ਲੇਖਕ ਦੀ ਕਾਵਿ ਪੁਸਤਕ ਹੈ? ਆਪਸ਼ਨ ਏ ਵਿਧਾਤਾ ਸਿੰਘ ਤੀਰ, ਬੀ ਤੇਜਾ ਸਿੰਘ ਸਾਬਰ, ਸੀ ਧਨੀ ਰਾਮ ਚਾਤ੍ਰਿਕ, ਡੀ ਲਾਲਾ ਕਿਰਪਾ ਸਾਗਰ। ਹਾਂਜੀ, ਭਾਈ ਵੀਰ ਸਿੰਘ ਜੇ ਆਪਸ਼ਨ ਦੇ ਵਿੱਚ ਹੁੰਦਾ ਤਾਂ ਕਨਫਿਊਜ਼ਨ ਜ਼ਿਆਦਾ ਪੈਦਾ ਹੋਣੀ ਸੀ। ਭਰਥਰੀ ਹਰੀ ਦਾ ਨੀਤੀ ਸ਼ਤਕ ਉਹਨਾਂ ਦੀ ਰਚਨਾ ਹੈ ਤੇ ਇੱਥੇ ਭਰਥਰੀ ਹਰੀ ਪੁੱਛਿਆ ਹੈ, ਧਨੀ ਰਾਮ ਚਾਤ੍ਰਿਕ। ਸਤਾਨਵੇਂ ਨੰਬਰ ਲਈ ਜਿਨ੍ਹਾਂ ਦਾ ਆਨਸਰ ਆਪਸ਼ਨ ਸੀ ਆਇਆ ਹੈ, ਬਿਲਕੁਲ ਸਹੀ ਉੱਤਰ ਹੈ। ਅਠਾਨਵੇਂ ਨੰਬਰ ਕੁਐਸਚਨ ਹੈ, ਵਗਦੇ ਪਾਣੀ ਕਾਵਿ ਸੰਗ੍ਰਹਿ ਦਾ ਕਰਤਾ ਹੈ। ਆਪਸ਼ਨ ਹੈ ਅਵਤਾਰ ਸਿੰਘ ਆਜ਼ਾਦ, ਬੀ ਗੋਪਾਲ ਸਿੰਘ ਦਰਦੀ, ਸੀ ਭਗਵੰਤ ਸਿੰਘ ਤੇ ਡੀ ਦੀਵਾਨ ਸਿੰਘ ਕਾਲੇ ਪਾਣੀ। ਅਠਾਨਵੇਂ ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਚੁਣੋ ਜੀ। ਕੁਐਸਚਨ ਨੰਬਰ ਅਠਾਨਵੇਂ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਹੈ ਦੀਵਾਨ ਸਿੰਘ ਕਾਲੇ ਪਾਣੀ। ਵਗਦੇ ਪਾਣੀ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ ਹੈ, ਸਕੂਲੀ ਵਿਦਿਆਰਥੀਆਂ ਨੂੰ ਵੀ ਪਤਾ ਹੋਣਾ ਜੀ। ਕੁਐਸਚਨ ਨੰਬਰ ਨੜਿਨਵੇਂ, ਸੁਰਜੀਤ ਸੌਰੀ ਸਰਜ਼ਮੀਨ ਸਰਜ਼ਮੀਨ ਕਾਵਿ ਸੰਗ੍ਰਹਿ ਦਾ ਰਚਨਹਾਰਾ ਹੈ। Option A Jagtar, B Surjit Patar, C ਸੱਸਾ ਸੱਸਾ ਹਮੀਸ਼ਾ ਤੇ ਡੀ ਪਾਸ਼। ਨੜਿਨਵੇਂ ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਚੁਣੋ ਜੀ। ਕੁਐਸਚਨ ਨੰਬਰ ਨੜਿਨਵੇਂ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਆਲਰੇਡੀ ਆਨਸਰ ਮੂੰਹੋਂ ਨਿਕਲ ਗਿਆ ਸੀ, ਪਰ ਅਸਲ 'ਚ ਉਹ ਬਾਈ ਮਿਸਟੇਕ ਹੀ ਹੋਇਆ, ਕਿਉਂਕਿ ਮੈਨੂੰ ਇੱਦਾਂ ਲੱਗਿਆ ਜਿਵੇਂ ਇੱਥੇ ਸੁਰਜੀਤ ਹੀ ਪਾਇਆ, ਪਰ ਇੱਥੇ ਸੁਰਜ਼ਮੀਨ ਸੁਰਜ਼ਮੀਨ ਸੁਰਜੀਤ ਪਾਤਰ ਦਾ ਸੰਗ੍ਰਹਿ ਹੈ।
ਕੁਐਸਚਨ ਨੰਬਰ ਸੌ ਦੇ ਵੱਲ ਵਧਦੇ ਹਾਂ ਤੇ ਅੱਜ ਦਾ ਆਖਰੀ ਕੁਐਸਚਨ ਹੋਵੇਗਾ ਇਹ, ਪੰਜਾਬੀ ਦੇ ਹਰਮਨ ਪਿਆਰੇ ਕਵੀ ਸ਼ਿਵ ਕੁਮਾਰ ਬਟਾਲਵੀ ਦਾ ਦੇਹਾਂਤ ਕਦੋਂ ਹੋਇਆ? ਆਪਸ਼ਨ ਏ ਉੱਨੀ ਸੌ ਸਤੱਤਰ, ਬੀ ਉੱਨੀ ਸੌ ਪਝੱਤਰ, ਸੀ ਉੱਨੀ ਸੌ ਤਿਹੱਤਰ, ਡੀ ਉੱਨੀ ਸੌ ਇਕਹੱਤਰ। ਸਹੀ ਉੱਤਰ ਸੌ ਨੰਬਰ ਲਈ ਚੁਣੋ। ਸੌ ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਸੁਰਜੀਤ ਸੌਰੀ ਸ਼ਿਵ ਕੁਮਾਰ ਬਟਾਲਵੀ ਦਾ ਇੱਥੇ ਦੇਹਾਂਤ ਪੁੱਛਿਆ ਗਿਆ ਹੈ। ਸੋ ਜਿੰਨਾ ਦਾ ਵੀ ਆਨਸਰ ਆ ਰਿਹਾ ਹੈ ਉੱਨੀ ਸੌ ਤਿਹੱਤਰ, ਬਿਲਕੁਲ ਠੀਕ ਹੈ। ਦੇਖੋ, ਜਨਮ ਬਹੁਤ ਪੁੱਛਿਆ ਜਾਂਦਾ ਹੈ, ਜਨਮ ਉੱਨੀ ਸੌ ਸੈਂਤੀ ਨੂੰ ਸਹੀ ਕਰਦੇ ਆ, ਪਰ ਛੱਤੀ ਵੀ ਆਨਸਰ ਮਿਲਦਾ ਹੈ, ਯਾਦ ਰੱਖਿਆ ਜੇ ਇਸ ਗੱਲ ਨੂੰ ਵੀ, ਠੀਕ ਹੈ ਜੀ। ਸੋ ਕਨਫਿਊਜ਼ ਨਾ ਹੋਇਓ, ਆਹ ਜਿਹੜੀ ਸਾਲ ਮੈਂ ਇੱਥੇ ਲਿਖਿਆ ਇਹ ਜਨਮ ਦਾ ਹੈ, ਠੀਕ ਹੈ, ਤੇ ਦੇਹਾਂਤ ਦਾ ਸਾਲ ਇਹ ਵਾਲਾ ਹੈ, ਯਾਦ ਰੱਖਿਓ। ਅੱਜ ਦੀ ਕਲਾਸ ਹੁੰਦੀ ਜੀ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ। Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਕੇ ਮੋਟੀਵੇਸ਼ਨ ਜ਼ਰੂਰ ਦਿੰਦੇ ਰਿਹਾ ਕਰੋ, ਤਾਂ ਕਿ ਇੱਦਾਂ ਹੀ ਕਲਾਸਾਂ ਤੁਹਾਨੂੰ ਮਿਲਦੀਆਂ ਰਹਿਣ free of cost. Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, bye bye, take care, good night, sweet dreams.